Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਤ੍ਰਿਸ਼ਨਾ ਦਾਧੀ ਜਲ ਮੁਈ, ਜਲ ਜਲ ਕਰੇ ਪੁਕਾਰ। ਹੇ ਭਾਈ, ਸਭ ਸ੍ਰਿਸ਼ਟੀ ਤ੍ਰਿਸ਼ਨਾ ਦੀ ਦਾਧੀ ਕਹੀਏ ਸੜੀ ਹੋਈ, ਸੜ ਕਰਕੇ ਮਰ ਰਹੀ ਹੈ ਅਤੇ ਜਲ ਜਲ ਕਹੀਏ ਸੜ ਸੜ ਕੇ ਨਰਕਾਂ ਵਿੱਚ ਪੁਕਾਰ ਫਰਿਆਦਾਂ ਕਰਦੀ ਹੈ। ਬਾਲ ਜਵਾਨੀ ਬਿਰਧ ਅਵਸਥਾ ਵਿੱਚ ਖਾਣ ਪੀਣ ਭੋਗਣ ਦੀ ਸਾੜੀ ਹੋਈ ਸੜ ਸੜ ਕੇ ਭੋਗਾਂ ਵਿੱਚ ਹੀ ਪੁਕਾਰਾਂ ਕਰਦੀ ਹੈ ਕਿ ਮੈਨੂੰ ਫਲਾਣਾ ਪਦਾਰਥ ਪ੍ਰਾਪਤ ਨਹੀਂ ਹੋਇਆ, ਉਹ ਪ੍ਰਾਪਤ ਹੋ ਜਾਵੇ ਇਤਿਆਦਿ। ਸਤਿਗੁਰ ਸੀਤਲ ਜੇ ਮਿਲੈ, ਫਿਰ ਮਿਲ ਜਲੈ ਨ ਦੂਜੀ ਵਾਰ। ਜੇਕਰ ਸ਼ਾਂਤ ਸਰੂਪ ਸਤਿਗੁਰੂ ਸਾਹਿਬ ਜੀ ਮਿਲ ਪੈਣ ਤਾਂ ਮੁੜ ਕੇ ਦੂਸਰੀ ਵਾਰ ਨਰਕਾਂ ਵਿੱਚ ਪੈ ਕੇ ਸੜਨਾ ਨਹੀਂ ਪੈਂਦਾ, ਭਾਵ ਮੁਕਤ ਹੋ ਜਾਂਦੀ ਹੈ। ਨਾਨਕ ਵਿਣ ਨਾਵੈ ਨਿਰਭਉ ਕੋ ਨਹੀਂ, ਜਿਚਰ ਸ਼ਬਦ ਨ ਕਰੇ ਵਿਚਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਤਨਾ ਚਿਰ ਤੱਕ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਕੋਈ ਆਪਣੇ ਆਪੇ ਦੀ ਵਿਚਾਰ ਨਹੀਂ ਕਰਦਾ ਅਤੇ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ, ਤਦੋਂ ਤੱਕ ਕੋਈ ਵੀ ਨਿਰਭਉ ਭੈ ਤੋਂ ਰਹਿਤ ਨਹੀਂ ਹੋ ਸਕਦਾ। ਮਹੱਲਾ ਤੀਜਾ। ਭੇਖੀ ਅਗਨ ਨ ਬੁਝਈ, ਚਿੰਤਾ ਹੈ ਮਨ ਮਾਹੇ। ਹੇ ਭਾਈ, ਉੱਪਰੋਂ ਭੇਖ ਧਾਰਨ ਕਰਕੇ ਈਰਖਾ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ, ਸਗੋਂ ਮਨ ਹਿਰਦੇ ਵਿੱਚ ਪਦਾਰਥਾਂ ਪ੍ਰਾਪਤੀ ਕਾਲ ਦੀ ਚਿੰਤਾ ਲੱਗੀ ਰਹਿੰਦੀ। ਵਰਮੀ ਮਾਰੀ ਸਾਪ ਨ ਮਰੈ, ਤਿਉ ਨਿਗੁਰੇ ਕਰਮ ਕਮਾਹੇ। ਉਹ ਨਿਗੁਰੇ ਗੁਰੂ ਤੋਂ ਰਹਿਤ ਪਖੰਡੀ ਪੁਰਸ਼ ਤਾਂ ਤਿਸ ਪ੍ਰਕਾਰ ਕਰਮਾਂ ਨੂੰ ਕਮਾਉਂਦੇ ਜਿਵੇਂ ਸੱਪ ਦੀ ਖੁੱਡ ਨੂੰ, ਵਰਮੀ ਨੂੰ ਮਾਰਨ ਨਾਲ ਸੱਪ ਨਹੀਂ ਮਰਦਾ। ਭੇਖੀ ਪੁਰਸ਼ ਦੇਹ ਰੂਪੀ ਵਰਮੀ ਨੂੰ ਧੂਣੀਆਂ ਤਪਾਉਣ ਰੂਪੀ ਬਾਹਰੋਂ ਤਾਂ ਕੁੱਟੀ ਜਾਂਦੇ ਆ, ਪਰ ਅੰਦਰੋਂ ਮਨ ਰੂਪੀ ਸੱਪ ਮਰਦਾ ਨਹੀਂ। ਗ੍ਰਸਤ ਨੂੰ ਤਿਆਗ ਦਿੰਦੇ ਹਨ ਤੇ ਸਾਧਾਂ ਵਾਲਾ ਲਿਬਾਸ ਧਾਰ ਲੈਂਦੇ, ਪਰ ਮਨ ਬਸੀਕਾਰ ਨਹੀਂ ਹੁੰਦਾ। ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ। ਇਸ ਕਰਕੇ ਦਾਨੀ ਸਤਿਗੁਰਾਂ ਨੂੰ ਸੇਵਨਾ ਕਰੀਏ ਤਾਂ ਕਿ ਗੁਰਾਂ ਦਾ ਉਪਦੇਸ਼ ਸਾਡੇ ਮਨ ਹਿਰਦੇ ਵਿੱਚ ਆ ਕੇ ਵਸ ਜਾਵੇ।
ਮਨ ਤਨ ਸੀਤਲ ਸਾਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਉਪਦੇਸ਼ ਨਾਮ ਵਸਣ ਨਾਲ ਹਿਰਦਾ ਵਿਕਾਰਾਂ ਵੱਲੋਂ ਸੀਤਲ ਠੰਡਾ ਠਾਰ, ਤਨ ਸਰੀਰ ਵੀ ਕੁਸੰਗਤ ਵੱਲੋਂ ਰੁਕ ਜਾਣ ਕਰਕੇ ਸ਼ਾਂਤੀ ਦੇ ਸਹਿਤ ਹੋ ਜਾਂਦਾ ਅਤੇ ਸਤਿਗੁਰੂ ਜੀ ਨਾਮ ਜਲ ਨਾਲ ਤ੍ਰਿਸ਼ਨਾ ਦੀ ਅੱਗ ਬੁਝਾ ਦਿੰਦੇ ਆ। ਅਸੀਂ ਪਾਵਨ ਗੁਰਬਾਣੀ ਸ੍ਰੀ sukhmani sahib ਵਿੱਚ ਪੜ੍ਹਦੇ ਅਤੇ ਸੁਣਦੇ ਹਾਂ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਫਿਰ ਇੱਕ ਜਗ੍ਹਾ ਹੋਰ ਪੜ੍ਹਦੇ ਹਾਂ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਸੁਖਾ ਸਿਰ ਸਦਾ ਸੁਖ ਹੋਏ, ਜਾ ਵਿੱਚ ਹੋ ਆਪ ਗਵਾਏ। ਜਦੋਂ ਹਿਰਦੇ ਅੰਦਰੋਂ ਆਪਾ ਭਾਵ ਹੰਕਾਰ ਗਵਾ ਦਈਏ ਤਾਂ ਸੁੱਖਾਂ ਦਾ ਸਿਰ ਸ਼੍ਰੋਮਣੀ ਸਦੀਵੀ ਬ੍ਰਹਮਾਨੰਦ ਰੂਪੀ ਸੁੱਖ ਪ੍ਰਾਪਤ ਹੋ ਜਾਂਦਾ ਹੈ। ਗੁਰਮੁਖ ਉਦਾਸੀ ਸੋ ਕਰੇ, ਜੇ ਸੱਚ ਰਹੈ ਲਿਵ ਲਾਏ। ਉਹ ਗੁਰਮੁਖ ਪੁਰਸ਼ ਹੀ ਤ੍ਰਿਸ਼ਨਾ ਵੱਲੋਂ ਤਿਆਗੀ ਹੋ ਕੇ ਉਦਾਸੀ ਉਪਰਾਮਤਾ ਧਾਰਨ ਕਰਦਾ ਹੈ, ਜਿਹੜਾ ਸੱਚੇ ਨਾਮ ਵਿੱਚ ਲਿਵ ਬਿਰਤੀ ਲਾ ਕੇ ਰਹਿੰਦਾ। ਚਿੰਤਾ ਮੂਲ ਨ ਹੋਵਈ, ਹਰ ਨਾਮ ਰਜਾ, ਹਰ ਨਾਮ ਰੱਜਾ ਆਗਾਏ। ਉਸ ਨੂੰ ਉੱਕਾ ਬਿਲਕੁਲ ਹੀ ਚਿੰਤਾ ਨਹੀਂ ਹੁੰਦੀ, ਕਿਉਂਕਿ ਉਹ ਹਰੀ ਦੇ ਨਾਮ ਵਿੱਚ ਆਤਮ ਆਗਾਈ ਤ੍ਰਿਪਤੀ ਕਰਕੇ ਰੱਜ ਗਿਆ ਹੈ। ਨਾਨਕ ਨਾਮ ਬਿਨਾ ਨਹਿ ਛੂਟੀਐ, ਹਉਮੈ ਪਚਹਿ ਪਚਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅੰਮ੍ਰਿਤ ਨਾਮ ਜਪੇ ਤੋਂ ਬਗੈਰ ਕਦੇ ਵੀ ਛੁੱਟੀਦਾ ਨਹੀਂ ਹੈ, ਮੁਕਤ ਨਹੀਂ ਹੋ ਸਕੀਦਾ। ਹੰਗਤਾ ਮਮਤਾ ਕਰਕੇ ਤਾਂ ਜੀਵ ਆਪ ਤ੍ਰਿਸ਼ਨਾ ਦੀ ਅੱਗ ਵਿੱਚ ਪਚਹਿ ਸੜਦੇ ਤੇ ਹੋਰਨਾਂ ਦੇ ਚਿੱਤ ਨੂੰ ਸਾੜਦੇ ਰਹਿੰਦੇ ਆ। ਪੌੜੀ। ਜਿਨੀ ਹਰ ਹਰ ਨਾਮ ਧਿਆਇਆ, ਤਿਨੀ ਪਾਇੜੇ ਸਰਬ ਸੁਖਾ। ਹੇ ਭਾਈ, ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਹਰੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹਨਾਂ ਨੇ ਲੋਕ ਪਰਲੋਕ ਦੇ ਸਾਰੇ ਸੁੱਖਾਂ ਨੂੰ ਪਾ ਲਿਆ ਹੈ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ। ਉਹਨਾਂ ਪੁਰਸ਼ਾਂ ਦਾ ਸਾਰਾ ਜਨਮ ਹੀ ਸਕਾਰਥ ਸਫਲ ਸਹਿਤ ਗਿਆਨ ਫਲਦੇ ਹੈ, ਜਿਨ੍ਹਾਂ ਨੂੰ ਹਰੀ ਦੇ ਨਾਮ ਦੀ ਮਨ ਹਿਰਦੇ ਵਿੱਚ ਭੁੱਖ ਲੱਗ ਗਈ ਹੈ। ਪਾਵਨ ਗੁਰਬਾਣੀ ਸ੍ਰੀ sukhmani sahib ਜੀ ਦਾ ਵਾਕ ਹੈ, ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸਹਿ ਨ ਲਾਗੈ ਦੂਖ।
ਜਿਨੀ ਗੁਰ ਕੈ ਬਚਨ ਆਰਾਧਿਆ, ਤਿਨ ਵਿਸਰ ਗਏ ਸਭ ਦੁੱਖਾ। ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨ ਉਪਦੇਸ਼ ਰਾਹੀਂ ਨਾਮ ਆਰਾਧਨਾ ਕੀਤਾ ਹੈ, ਉਹਨਾਂ ਦੇ ਜੰਮਣ ਮਰਨ ਆਦਿ ਦੇ ਸਾਰੇ ਦੁੱਖ ਵਿਸਰ ਗਏ, ਦੂਰ ਹੋ ਗਏ। ਤੇ ਸੰਤ ਭਲੇ ਗੁਰ ਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾ। ਉਹ ਸੰਤ ਮਹਾਤਮਾ ਜਨ ਤੇ ਗੁਰਸਿੱਖ ਭਲੇ ਚੰਗੇ ਹਨ, ਉਹ ਸ਼ਾਂਤ ਆਤਮਾ ਗੁਰਸਿੱਖ ਚੰਗੇ ਹਨ, ਜਿਨ੍ਹਾਂ ਨੂੰ ਚੁਖਾ ਰੰਚਕ ਮਾਤਰ ਵੀ ਪਰਾਈ ਦੂਸਰੇ ਦੀ ਚਿੰਤਾ ਨਹੀਂ ਹੈ। ਇਹ ਜੋ ਪਰਾਈ ਓਪਰੀ ਬੇਗਾਨੀ ਦੇਹ ਹੈ, ਇਸ ਦੀ ਚਿੰਤਾ ਤੋਂ ਰਹਿਤ ਹੋ ਕੇ ਬੇਪਰਵਾਹ ਰਹਿੰਦੇ ਆ। ਧੰਨ ਧੰਨ ਤਿਨਾ ਕਾ ਗੁਰੂ ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ। ਹਾਂ, ਉਹਨਾਂ ਦਾ ਗੁਰੂ ਧੰਨਤਾ ਦੇ ਯੋਗ ਹੈ, ਧੰਨ ਧੰਨ ਕਹਿਣ ਦੇ ਯੋਗ ਹੈ, ਜਿਨ੍ਹਾਂ ਦੇ ਮੁਖ ਅੰਤਸ਼ਕਰਨ ਨੂੰ ਹਰੀ ਨੇ ਨਾਮ ਅੰਮ੍ਰਿਤ ਰੂਪ ਫਲ ਲਗਾ ਦਿੱਤਾ, ਜਿਨ੍ਹਾਂ ਨੂੰ ਮੁਖੀ ਹਰੀ ਰੂਪ ਅੰਮ੍ਰਿਤ ਫਲ ਲੱਗਿਆ ਪ੍ਰਾਪਤ ਹੋਇਆ। ਸ਼ਲੋਕ ਮਹੱਲਾ ਤੀਜਾ। ਕਲ ਮਹਿ ਜਮ ਜੰਦਾਰ ਹੈ, ਹੁਕਮੇ ਕਾਰ ਕਮਾਏ। ਹੇ ਭਾਈ, ਕਲਯੁਗ ਆਦਿ ਯੁੱਗਾਂ ਵਿੱਚ ਜਮਰਾਜ ਜੰਦਾਰ ਜਿੰਦ ਦਾ ਵੈਰੀ ਜਮ ਨੇ ਸਭਨਾਂ ਨੂੰ ਨਾਸ਼ ਕਰਨ ਲਈ ਜੰਦਾਰ ਡੰਡਾ ਫੜਿਆ ਹੋਇਆ, ਪਰ ਇਹ waheguru ਦੇ ਹੁਕਮ ਵਿੱਚ ਹੀ ਕਾਰ ਕਮਾਉਂਦਾ। ਗੁਰ ਰਾਖੇ ਸੇ ਉਬਰੇ, ਮਨ ਮੁਖਾ ਦੇ ਸਜਾਏ। ਜਿਨ੍ਹਾਂ ਨੂੰ ਗੁਰਾਂ ਨੇ ਰੱਖ ਲਿਆ ਹੈ, ਉਹ ਇਸ ਜਮ ਤੋਂ ਉਬਰੇ ਬਚੇ ਆ, ਪਰ ਮਨ ਮੁਖਾਂ ਨੂੰ, ਬੇਮੁਖ ਪੁਰਸ਼ਾਂ ਨੂੰ ਪਕੜ ਕੇ ਨਰਕਾਂ ਵਿੱਚ ਪਾਉਣ ਰੂਪ ਬਹੁਤ ਭਿਆਨਕ ਸਜ਼ਾ ਦਿੰਦਾ। ਜਮ ਕਾਲੈ ਵਸ ਜਗ ਬਾਂਧਿਆ, ਤਿਸ ਦਾ ਫਰੂ ਨ ਕੋਏ। ਜਮਕਾਲੈ ਕਹੀਏ ਕਾਲ ਕਰਨ ਵਾਲੇ ਜਮ ਨੇ ਜਗਤ ਨੂੰ ਆਪਣੇ ਵਸ ਅਧੀਨ ਕਰਕੇ ਬੰਨਿਆ ਹੋਇਆ, ਪਰ ਉਸ ਕਾਲ ਦਾ ਫਰੂ ਫੜਨ ਵਾਲਾ ਕੋਈ ਵੀ ਜੀਵ ਨਹੀਂ, ਤਿਸ ਜੀਵਾਂ ਦਾ ਕੋਈ ਵੀ ਫਰੂ ਰਾਖਾ ਨਹੀਂ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨ ਹੋਏ। ਜਿਸ ਨੇ ਜਮਰਾਜ ਨੂੰ ਪੈਦਾ ਕੀਤਾ, ਉਸ waheguru ਨੂੰ ਸੇਵਨਾ ਕਰੀਏ। ਜੋ ਸੇਵਨ ਵਾਲੇ ਗੁਰਮੁਖ ਜਨ ਹਨ, ਉਹਨਾਂ ਨੂੰ ਜੰਮਣ ਮਰਨ ਆਦਿ ਦਾ ਕੋਈ ਵੀ ਦੁੱਖ ਨਹੀਂ ਪ੍ਰਤੀਤ ਹੁੰਦਾ। ਨਾਨਕ ਗੁਰਮੁਖ ਜਮ ਸੇਵਾ ਕਰੇ, ਜਿਨ ਮਨ ਸੱਚਾ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨਾਂ ਦੀ ਤਾਂ ਜਮਰਾਜ ਆਪ ਸੇਵਾ ਟਹਿਲ ਕਰਦਾ, ਜਿਨ੍ਹਾਂ ਦੇ ਹਿਰਦੇ ਅੰਦਰੋਂ ਸੱਚਾ ਪਰਮੇਸ਼ਰ ਵਸਿਆ ਹੋਇਆ। ਮਹੱਲਾ ਤੀਜਾ।
ਏਹਾ ਕਾਇਆ ਰੋਗ ਭਰੀ ਬਿਨ ਸਬਦੈ ਦੁਖ ਹਉਮੈ ਰੋਗ ਨ ਜਾਏ। ਹੇ ਭਾਈ, ਇਹ ਕਾਇਆ ਦੇਹ ਬੁੱਧੀ ਹਉਮੈ ਆਦਿ ਦੇ ਰੋਗਾਂ ਨਾਲ ਭਰੀ ਹੋਈ, ਪਰ ਗੁਰਾਂ ਦੇ ਉਪਦੇਸ਼ ਦੀ ਕਮਾਈ ਤੋਂ ਬਗੈਰ ਜੰਮਣ ਮਰਨ ਦਾ ਦੁੱਖ ਤੇ ਹੰਗਤਾ ਮਮਤਾ ਦਾ ਰੋਗ ਦੂਰ ਨਹੀਂ ਹੁੰਦਾ। ਸਤਿਗੁਰ ਮਿਲੈ ਤਾ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ। ਜੇਕਰ ਸਤਿਗੁਰੂ ਸਾਹਿਬ ਜੀ ਮਿਲ ਪੈਣ ਤਾਂ ਬੁੱਧ ਨਿਰਮਲ ਉਜਲ ਹੋ ਜਾਂਦੀ ਅਤੇ ਹਰੀ ਦਾ ਨਾਮ ਮਨ ਹਿਰਦੇ ਵਿੱਚ ਵਸ ਜਾਂਦਾ। ਹਰੀ ਨਾਮ ਨੂੰ ਮੰਨਣ ਕਰਕੇ ਮਨ ਵਿੱਚ ਵਸਾਏ ਤੇ ਸਤਿਗੁਰਾਂ ਨਾਲ ਮਿਲੇ ਤਾਂ ਅੰਤਹਿਕਰਨ ਸ਼ੁੱਧ ਹੋ ਜਾਂਦਾ। ਨਾਨਕ ਨਾਮ ਧਿਆਇਆ ਸੁਖ ਦਾਤਾ, ਦੁਖ ਵਿਸਰਿਆ ਸਹਿਜ ਸੁਭਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਸੁੱਖਾਂ ਦੇ ਦੇਣ ਵਾਲਾ ਦਾਤਾ ਹਰੀ ਨਾਮ ਧਿਆਉਣਾ ਕੀਤਾ, ਉਹਨਾਂ ਦਾ ਸਹਿਜ ਸੁਭਾਅ ਹੀ ਸਾਰਾ ਦੁੱਖ ਕਸ਼ਟ ਵਿਸਰ ਗਿਆ, ਦੂਰ ਹੋ ਗਿਆ। ਦੁੱਖ ਵਿਸਰ ਗਿਆ ਹੈ ਅਤੇ ਸ਼ਾਂਤੀ ਸੁਭਾਅ ਪ੍ਰਾਪਤ ਹੋਇਆ ਹੈ। ਪੌੜੀ। ਜਿਨ ਜਗ ਜੀਵਨ ਉਪਦੇਸਿਆ, ਤਿਸ ਗੁਰ ਕੋ ਹਉ ਸਦਾ ਘੁਮਾਇਆ। ਹੇ ਭਾਈ, ਜਿਸ ਸਤਿਗੁਰਾਂ ਨੇ ਜਗਤ ਦੇ ਜੀਵਨ ਚੇਤਨ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਉਪਦੇਸ਼ ਦਿੱਤਾ ਹੈ, ਉਸ ਗੁਰੂ ਦੇ ਉੱਪਰੋਂ ਮੈਂ ਹਮੇਸ਼ਾ ਸੈਂਕੜੇ ਵਾਰ ਘੁਮਾਇਆ ਵਾਰਨੇ ਜਾਂਦਾ। ਤਿਸ ਗੁਰ ਕੋ ਹਉ ਖੰਨੀਐ, ਜਿਨ ਮਦ ਸੂਦਨ ਹਰ ਨਾਮ ਸੁਣਾਇਆ। ਉਸ ਗੁਰੂ ਤਾਈਂ ਮੈਂ ਖੰਨੀਐ ਟੁਕੜੇ ਟੁਕੜੇ ਹੋ ਕੇ ਕੁਰਬਾਨ ਜਾਂਦਾ ਹਾਂ, ਜਿਸ ਗੁਰਾਂ ਨੇ ਹੰਕਾਰ ਰੂਪੀ ਮਦ ਮਧੂ ਦੈਂਤ ਨੂੰ ਸੂਦਨ ਕੱਟਣ ਵਾਲੇ ਹਰੀ ਦਾ ਨਾਮ ਸਰਵਣ ਕਰਾਇਆ ਹੈ। ਤਿਸ ਗੁਰ ਕੋ ਹਉ ਵਾਰਣੈ, ਜਿਨ ਹਉਮੈ ਬਿਖ ਸਭ ਰੋਗ ਗਵਾਇਆ। ਉਸ ਗੁਰੂ ਤਾਈਂ ਮੈਂ ਵਾਰਣੇ ਕੁਰਬਾਨ ਜਾਂਦਾ ਹਾਂ, ਜਿਸ ਗੁਰਾਂ ਨੇ ਹੰਗਤਾ ਮਮਤਾ ਦੀ ਬਿਖ ਜ਼ਹਿਰ, ਸ਼ਬਦ ਸਪਰਸ਼ ਆਦਿ ਵਿਸ਼ਿਆਂ ਤੇ ਅਗਿਆਨ ਆਦਿ ਦੇ ਸਾਰੇ ਰੋਗਾਂ ਨੂੰ ਗੁਆ ਦਿੱਤਾ, ਖਤਮ ਕਰ ਦਿੱਤਾ ਹੈ। ਤਿਸ ਸਤਿਗੁਰ ਕੋ ਵੱਡ ਪੁੰਨ ਹੈ, ਜਿਨ ਅਵਗਣ ਕਟ ਗੁਣੀ ਸਮਝਾਇਆ। ਉਸ ਸਤਿਗੁਰਾਂ ਦਾ ਜੀਵਾਂ ਉੱਪਰ ਬਹੁਤ ਵੱਡਾ ਪੁੰਨ ਕਹੀਏ ਉਪਕਾਰ ਹੈ, ਜਿਸ ਗੁਰਾਂ ਨੇ ਜੀਵਾਂ ਦੇ ਗੁਨਾਹਾਂ ਨੂੰ, ਔਗਣਾਂ ਨੂੰ ਕੱਟ ਕੇ ਗੁਣਾਂ ਵਾਲਾ ਪਰਮੇਸ਼ਰ ਸਮਝਾ ਦਿੱਤਾ। ਸੋ ਸਤਿਗੁਰ ਤਿਨ ਕੋ ਭੇਟਿਆ, ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ।
ਉਹ ਸਤਿਗੁਰੂ ਉਹਨਾਂ ਨੂੰ ਭੇਟਿਆ ਹੁੰਦਾ ਮਿਲਿਆ, ਜਿਨ੍ਹਾਂ ਦੇ ਮਸਤਕ ਮੱਥੇ ਉੱਪਰ ਮੁਖੀ ਪਰਮੇਸ਼ਰ ਨੇ ਪੂਰਬਲੇ ਨਿਸ਼ਕਾਮ ਕਰਮਾਂ ਦੀ ਕਰਨੀ ਅਨੁਸਾਰ ਸ੍ਰੇਸ਼ਟ ਭਾਗ ਲੇਖ ਲਿਖ ਕਰਕੇ ਪੌਣਾ ਕੀਤੇ ਆ। ਸ਼ਲੋਕ ਮਹੱਲਾ ਤੀਜਾ। ਭਗਤ ਕਰਹਿ ਮਰ ਜੀਵੜੇ, ਗੁਰਮੁਖ ਭਗਤ ਸਦਾ ਹੋਏ। ਹੇ ਭਾਈ, ਜੋ ਮਰ ਜੀਵੜੇ ਜੀਵਤ ਭਾਵ ਤੋਂ ਮਰ ਕੇ ਪਰਮੇਸ਼ਰ ਵੱਲ ਜੀਵੜੇ ਜਿਉਂਦੇ ਹੋਏ, ਉਹ ਗੁਰਮੁਖ ਜਨ ਪਰਮੇਸ਼ਰ ਦੀ ਭਗਤੀ ਕਰਦੇ ਹਨ ਅਤੇ ਉਹਨਾਂ ਦੀ ਗੁਰਾਂ ਦੁਆਰਾ ਕੀਤੀ ਹੋਈ ਭਗਤੀ ਹਮੇਸ਼ਾ ਵਾਸਤੇ ਪ੍ਰਵਾਨ ਹੁੰਦੀ। ਉਹਨਾਂ ਕਉ ਧੁਰ ਭਗਤ ਖਜ਼ਾਨਾ ਬਖਸਿਆ, ਮੇਟ ਨਾ ਸਕੈ ਕੋਇ। ਉਹਨਾਂ ਨੂੰ ਮੁੱਢ ਤੋਂ ਹੀ waheguru ਨੇ ਆਪਣੀ ਭਗਤੀ ਦਾ ਖਜ਼ਾਨਾ ਭੰਡਾਰ ਬਖਸ਼ ਦਿੱਤਾ, ਜਿਸ ਨੂੰ ਕੋਈ ਵੀ ਮਿਟਾ ਨਹੀਂ ਸਕਦਾ। ਗੁਣ ਨਿਧਾਨ ਮਨ ਪਾਇਆ, ਏਕੋ ਸੱਚਾ ਸੋਇ। ਸਤਿਗੁਰੂ ਕਿਰਪਾ ਕਰਕੇ ਦੱਸ ਰਹੇ ਆ ਕਿ ਉਹਨਾਂ ਨੇ ਉਹ ਅਦੁੱਤੀ ਤੇ ਸਤ ਸਰੂਪ ਗੁਣਾਂ ਦੇ ਨਿਧਾਨ ਖਜ਼ਾਨੇ ਸ਼੍ਰੋਮਣੀ ਪ੍ਰਭੂ ਨੂੰ, waheguru ਨੂੰ ਮਨ ਹਿਰਦੇ ਵਿੱਚ ਪਾ ਲਿਆ। ਉਹਨਾਂ ਨੂੰ ਇੱਕ ਸੱਚੇ ਪ੍ਰਭੂ ਦੀ ਸ਼ੋਭਾ ਪ੍ਰਾਪਤ ਹੁੰਦੀ ਹੈ। ਨਾਨਕ ਗੁਰਮੁਖ ਮਿਲ ਰਹੇ, ਫਿਰ ਵਿਛੋੜਾ ਕਦੇ ਨਾ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨ ਸਦਾ ਹਰੀ ਨਾਲ ਮਿਲੇ ਰਹਿੰਦੇ ਆ, ਮੁੜ ਕੇ ਕਦਾਚਿਤ ਵੀ ਉਹਨਾਂ ਦਾ ਵਿਛੋੜਾ ਨਹੀਂ ਹੁੰਦਾ। ਮਹੱਲਾ ਤੀਜਾ। ਸਤਿਗੁਰ ਕੀ ਸੇਵ ਨ ਕੀਨੀਆ, ਕਿਆ ਉਹ ਕਰੇ ਵਿਚਾਰ। ਜਿਸ ਨੇ ਸਤਿਗੁਰਾਂ ਦੀ ਸੇਵਾ ਟਹਿਲ ਨਹੀਂ ਨਾ ਕੀਤੀ, ਉਹ ਆਪਣੇ ਜੀਵਨ ਵਿੱਚ ਹੋਰ ਕੀ ਵਿਚਾਰ ਨਿਰਣਾ ਕਰ ਸਕਦਾ, ਭਾਵ ਨਹੀਂ ਕਰ ਸਕਦਾ। ਸਬਦੈ ਸਾਰ ਨ ਜਾਣਈ, ਬਿਖ ਭੂਲਾ ਗਾਵਾਰ। ਉਹ ਸਬਦੈ ਗੁਰ ਉਪਦੇਸ਼ ਬ੍ਰਹਮ ਦੀ ਸਾਰ ਕਦਰ ਨਹੀਂ ਜਾਣਦਾ, ਸਗੋਂ ਗਾਵਾਰ ਮੂਰਖ ਵਿਸ਼ਿਆਂ ਵੇਹੋ ਰੂਪ ਮਾਇਆ ਵਿੱਚ ਭੁੱਲਿਆ ਹੋਇਆ। ਅਗਿਆਨੀ ਅੰਧ ਬਹੁ ਕਰਮ ਕਮਾਵੈ, ਦੂਜੈ ਭਾਇ ਪਿਆਰ। ਉਹ ਮਨ ਬੁੱਧ ਰੂਪੀ ਨੇਤਰਾਂ ਤੋਂ ਹੀਣਾ, ਅੰਨ੍ਹਾ ਤੇ ਸਰੂਪ ਦੇ ਗਿਆਨ ਤੋਂ ਹੀਣਾ ਅਗਿਆਨੀ ਬਹੁਤ ਸਾਰੇ ਸੰਸਾਰਿਕ ਕਰਮਾਂ ਨੂੰ ਤਾਂ ਕਮਾਉਂਦਾ ਵਾ, ਹਾਰ ਸ਼ਿੰਗਾਰ ਤਾਂ ਲਾਉਂਦਾ ਹੈ, ਪਰ ਸਭ ਵਿਅਰਥ ਆ, ਕਿਉਂਕਿ ਉਸ ਦਾ ਦਵੈਤ ਭਾਵ ਵਿੱਚ ਪਿਆਰ ਪ੍ਰੇਮ ਲੱਗਾ ਹੋਇਆ। ਅਣਹੋਦਾ ਆਪ ਗਣਾਏ ਦੇ, ਜਮ ਮਾਰ ਕਰੇ ਤਿਨ ਖੁਆਰ। ਉਸ ਵਾਂਗ ਹੋਰ ਵੀ ਜੋ ਮਨੁੱਖ ਆਪਣੇ ਅੰਦਰ ਚੰਗੇ ਗੁਣ ਹੋਣ ਤੋਂ ਬਿਨਾਂ ਆਪਣੇ ਆਪ ਨੂੰ ਉੱਤਮ ਗੁਣੀ ਸਦਾਉਂਦੇ ਆ, ਜਤਾਉਂਦੇ ਆ, ਉਹਨਾਂ ਨੂੰ ਜਮਰਾਜ ਮਾਰ ਕੇ ਖਰਾਬ ਬੇਇੱਜ਼ਤ ਕਰਦਾ। ਨਾਨਕ ਕਿਸਨੋ ਆਖੀਐ ਜਾ ਆਪੇ ਬਖਸ਼ਣ ਹਾਰ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹਨਾਂ ਨੂੰ ਬਖਸ਼ਾਉਣ ਲਈ ਹੋਰ ਕਿਸ ਨੂੰ ਕਹਿਣਾ ਕਰੀਏ, ਜਦੋਂ ਕਿ ਉਹ ਪਰਮੇਸ਼ਰ ਆਪ ਹੀ ਬਖਸ਼ਣ ਵਾਲਾ। ਪੌੜੀ। ਤੂੰ ਕਰਤਾ ਸਭ ਕਿਛ ਜਾਣਦਾ, ਸਭ ਜੀਅ ਤੁਮਾਰੇ। ਹੇ ਕਰਤਾ ਕਰਨਹਾਰ waheguru, ਤੂੰ ਆਪ ਹੀ ਸਾਰਾ ਕੁਝ ਜਾਣਦਾ ਹੈ। ਸਾਰੇ ਉੱਤਮ ਮੱਧਮ ਕਨਿਸ਼ਟ ਜੀਵ ਤੁਮਾਰੇ ਕਹੀਏ ਤੁਹਾਡੇ ਹੀ ਪੈਦਾ ਕੀਤੇ ਹੋਏ ਆ। ਸੋ ਅਰਦਾਸ ਕਰਿਆ ਕਰੀਏ। ਕਈ ਕਹਿੰਦੇ ਅਸੀਂ ਚੰਗੇ ਹਾਂ, ਮੰਦੇ ਹਾਂ, ਗੰਦੇ ਹਾਂ, ਤੇਰੇ ਹੀ ਬੰਦੇ ਹਾਂ। ਪਰ ਮੈਂ ਕਹਿੰਦਾ ਆਪਾਂ ਚੰਗੇ ਨਾ ਕਿਹਾ ਕਰੀਏ ਆਪਣੇ ਆਪ ਨੂੰ। ਆਪਾਂ ਇਹੀ ਕਹਿ ਸਕਦੇ ਹਾਂ, ਮਹਾਰਾਜ ਅਸੀਂ ਗੰਦੇ ਹਾਂ, ਮੰਦੇ ਹਾਂ, ਤੇਰੇ ਹੀ ਬੰਦੇ ਹਾਂ, ਕਿਰਪਾ ਕਰਕੇ ਬਖਸ਼ ਲੈ। ਜਿਸ ਤੂੰ ਭਾਵੈ ਤਿਸ ਤੂੰ ਮੇਲ ਲੈ, ਕਿਆ ਜੰਤ ਵਿਚਾਰੇ। ਹੇ waheguru, ਜਿਸ ਨੂੰ ਤੂੰ ਆਪ ਚਾਹੁੰਦਾ, ਜਿਸ ਦੀ ਸ਼ਰਧਾ ਭਗਤੀ ਤੈਨੂੰ ਭਾ ਜਾਂਦੀ, ਉਸ ਨੂੰ ਤੂੰ ਆਪਣੇ ਨਾਲ ਮੇਲ ਲੈਂਦਾ। ਇਹਨਾਂ ਵਿਚਾਰੇ ਤੁੱਛ ਜੀਵਾਂ ਦੇ ਵੱਸ ਵੀ ਕੁਝ ਨਹੀਂ। ਤੂੰ ਕਰਨ ਕਾਰਨ ਸਮਰੱਥ ਹੈ, ਸੱਚ ਸਿਰਜਣਹਾਰੇ। ਹੇ ਸਤ ਸਰੂਪ ਤੇ ਜਗਤ ਨੂੰ ਰਚਣ ਵਾਲੇ ਪਰਮੇਸ਼ਰ, ਤੂੰ ਆਪ ਹੀ ਕਰਨ ਕਾਰਨਾਂ ਨੂੰ ਕਰਨ ਵਾਲਾ ਤੇ ਸਰਬ ਸ਼ਕਤੀਵਾਨ ਹੈ। ਜਿਸ ਤੂੰ ਮੇਲੈ ਪਿਆਰਿਆ, ਸੋ ਤੁਧ ਮਿਲੈ ਗੁਰਮੁਖ ਵਿਚਾਰੇ। ਹੇ ਪਿਆਰਿਆ, ਪਿਆਰੇ waheguru, ਜਿਸ ਨੂੰ ਤੂੰ ਆਪ ਗੁਰਾਂ ਨਾਲ ਮੇਲਦਾ ਹੈ, ਉਹ ਤੇਰੇ ਨਾਲ ਮਿਲਦਾ। ਇਹ ਗੁਰਮੁਖ ਜਨਾਂ ਨੇ ਵਿਚਾਰਨਾ ਕੀਤਾ ਹੈ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਮੇਰਾ ਹਰ ਅਲਖ ਲਖਾਰੇ। ਮੈਂ ਤਾਂ ਆਪਣੇ ਸਤਿਗੁਰਾਂ ਤੋਂ ਬਲਿਹਾਰੀ ਬਲਿਹਾਰ ਕੁਰਬਾਨ ਜਾਂਦਾ ਹਾਂ, ਜਿਨ੍ਹਾਂ ਨੇ ਮੇਰਾ ਅਲਖ ਲਖਣ ਤੋਂ ਰਹਿਤ ਹਰੀ ਪਰਮੇਸ਼ਰ waheguru ਲਖਾਰੇ ਕਹੀਏ ਲਿਖਾ ਦਿੱਤਾ, ਜਣਾ ਦਿੱਤਾ, ਬੁਝਾ ਦਿੱਤਾ, ਸਮਝਾ ਦਿੱਤਾ। waheguru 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 waheguru। Waheguru ji ਕਾ Khalsa, waheguru ਜੀ ਕੀ ਫਤਿਹ।